ਟਾਇਰਾਂ ਨੂੰ ਭੁੱਲ ਗਏ ਤੁਸੀਂ।
ਹਾਂ, ਟਾਇਰ ਲੈ ਨਿਗਾ ਪਿਛਲੇ ਵੀ ਵੇਖ ਲਓ, ਰੈਡੀਅਲ ਦੇ ਆ। ਪਿਛਲੇ ਵੀ ਰੈਡੀਅਲ ਦੇ ਟਾਇਰ ਆ।
ਟਾਇਰ ਚੈੱਕ ਕਰੋ ਇੱਕ ਵਾਰੀ ਟਰੈਕਟਰ ਦੇ।
ਲੱਖ ਦੇ ਜੋ ਭਾਈ ਉਹਨਾਂ ਨੂੰ ਟਰੈਕਟਰ ਲੈ ਜਾਓ, ਸਿੱਧੀ ਗੱਲ ਬਾਈ।
ਬਿਲਕੁਲ ਕਰ ਦਾਂਗੇ ਵੀਰ ਜੀ, ਕੋਈ ਚੱਕਰ।
ਲੱਖ ਦੇ ਕੇ 911 ਟਰੈਕਟਰ ਟਾਇਰਾਂ ਦੇ ਮੁੱਲ 'ਚ ਹੀ ਲੈ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਜੀ ਬੜੀ ਵੱਖਰੀ ਹੋਣ ਵਾਲੀ ਆ। ਅੱਜ ਦੀ ਵੀਡੀਓ ਜੀ ਟਰੈਕਟਰਾਂ ਵਾਲਿਆਂ ਤੇ ਹੋਣ ਵਾਲੀ ਆ, ਜਿੱਦਾਂ ਤੁਸੀਂ ਮਗਰ ਵੇਖ ਹੀ ਲਏ ਹੋਣੇ ਆ, ਬਾਕੀ ਬੋਰਡ ਲੱਗਾ ਵੀ ਪੜ੍ਹ ਹੀ ਲਿਆ ਹੋਣਾ ਇਹ ਕਰਨ ਟਰੈਕਟਰ 'ਚ। ਤੇ ਪੂਰੀ ਜਾਣਕਾਰੀ ਆਪਾਂ ਲੈਣੇ ਬਾਈ ਹੁਣਾਂ ਤੋਂ। ਬਾਈ ਹੁਣੀ ਆਪਣੇ ਨਾਲ ਹੀ ਖੜੇ ਜਿਨ੍ਹਾਂ ਦੇ ਟਰੈਕਟਰ ਆ। ਭਾਈ ਪਹਿਲਾਂ ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਮਹਾਰਾਜ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਵੇਖਣ ਵਾਲਿਆਂ ਨੂੰ।
ਤੇ ਹੁਣ ਆਪਾਂ ਨਾ ਲੋਕੇਸ਼ਨ ਦੱਸੀਏ ਆਪਣੀ ਸ਼ਾਪ ਦੀ ਤੇ ਮੋਬਾਈਲ ਨੰਬਰ ਦੱਸੀਏ ਤੇ ਬਾਕੀ ਮਾਡਲ ਬਾਅਦ ਸ਼ੁਰੂ ਕਰਦੇ ਆਪਾਂ।
ਵੀਰ ਜੀ, ਤਰਨਤਾਰਨ ਸ਼ਹਿਰ ਆ ਆਪਣਾ ਜੀ।
ਜੀ।
ਤਰਨਤਾਰਨ ਤੋਂ ਸਰਹਾਲੀ ਰੋਡ ਦੀਨਪੁਰ, ਇੱਕ ਛੋਟਾ ਜਿਹਾ ਕਸਬਾ ਵਾ, ਸਿਰਫ 300 ਮੀਟਰ ਤਰਨਤਾਰਨ ਤੋਂ ਮੇਨ ਹਾਈਵੇ NH 54 ਦੇ ਉੱਤੇ ਦੀਨਪੁਰ ਤੁਸੀਂ ਆਉਣਾ ਜੀ।
ਜੀ ਜੀ ਜੀ, ਠੀਕ ਆ। ਟਰੈਕਟਰ ਘੱਟ ਬਜਟ ਦੇ ਵਿੱਚ ਵੀ ਖੜੇ ਤੇ ਵੱਧ ਬਜਟ ਦੇ ਵਿੱਚ ਵੀ ਖੜੇ ਆ। ਹਰੇਕ ਤਰ੍ਹਾਂ ਦਾ ਟਰੈਕਟਰ ਬਾਈ ਉਹਨਾਂ ਕੋਲ ਅਵੇਲੇਬਲ ਹੈਗਾ। ਤੇ ਆਪਾਂ ਸ਼ੁਰੂ ਕਰਦੇ ਹਾਂ ਸਵਰਾਜ ਤੋਂ, ਜਿਹੜਾ ਹੁਣ ਦੇ ਸਮੇਂ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਦੇ ਸਮੇਂ ਵਿੱਚ ਟਰੈਕਟਰਾਂ ਦਾ ਰਾਜਾ ਰਿਹਾ ਤੇ ਰਾਜਾ ਹੀ ਰਹੂਗਾ। ਨਵੇਂ ਟਰੈਕਟਰ ਦੀ ਬੁਕਿੰਗ ਚੱਲਦੀ ਮਹੀਨੇ ਮਹੀਨੇ ਦੀ, ਤੇ ਪਰ ਆਪਣੇ ਕੋਲੇ ਖੜਾ ਜੀ ਪੁਰਾਣੇ ਮਾਡਲ ਦੇ ਵਿੱਚ। ਭਾਜੀ ਡਿਟੇਲ ਦਿਓ, ਕਿਹੜਾ ਮਾਡਲ ਹੈ?
ਵੀਰ ਜੀ, 2017 ਮਾਡਲ ਆ, ਸਵਰਾਜ ਆ। ਇਹਦੀ ਮਾਰਕੀਟ ਤੁਹਾਨੂੰ ਪਤਾ ਕਿੰਨੀ ਆ?
ਹਾਂਜੀ
ਇਹ ਜਿਹੜਾ 23 22 23 ਤੱਕ ਜਿਹੜੇ ਟਰੈਕਟਰ ਆਏ ਆ ਨਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ।
ਜੀ ਜੀ। ਤੇ ਬਾਕੀ ਟਾਇਰ ਭਾਜੀ ਤੁਹਾਨੂੰ ਦੇਖ ਹੀ ਰਹੇ ਹੋਣੇ ਆ, ਮਗਰਲੇ ਅੱਧੇ ਆ ਤੇ ਮੂਹਰਲੇ ਅੱਧੇ ਥੋੜੇ ਜ਼ਿਆਦੇ ਆ। ਤੇ
ਵੀਰ ਜੀ, ਬਿਲਕੁਲ A1 condition, ਬਿਲਕੁਲ ਨਵੇਂ ਟਰੈਕਟਰ ਤੁਹਾਨੂੰ ਸਾਡੇ ਕੋਲੋਂ ਮਿਲਣਗੇ। ਚਲੋ ਇੱਥੇ 7-8 ਟਰੈਕਟਰ ਲੱਗੇ ਆ, ਪਰ 4-5 ਟਰੈਕਟਰ ਆਪਾਂ ਹੋਰ ਵੀ ਖਰੀਦੇ ਆ ਜਿਹੜੇ 1-2 ਦਿਨ ਦੇ ਵਿੱਚ ਆਪਣੇ ਕੋਲ ਆ ਜਾਣਗੇ।
ਤੇ ਰੇਟ ਦਾ ਥੋੜਾ ਖੁਲਾਸਾ ਕਰੀਏ ਕਿ ਨਹੀਂ?
ਨਹੀਂ, ਰੇਟ ਆਪਾਂ ਵੀਰੋ ਨਹੀਂ, ਸਾਨੂੰ ਫੋਨ ਕਰਨ, ਮੈਂ ਨੰਬਰ ਆਪਣਾ ਬੋਲਦਾ, ਆਪਾਂ ਰੇਟ ਦਾ ਕਰਾਂਗੇ ਜੀ।
ਨੰਬਰ ਥੱਲੇ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਟਰੈਕਟਰ ਦਾ ਰੇਟ ਪਤਾ ਕਰ ਸਕਦੇ ਆ। ਬਾਕੀ ਮੇਨ ਗੱਲ ਇਹ ਆ, ਟਰੈਕਟਰ ਜਿਹੜਾ ਤੁਹਾਨੂੰ ਭਾਜੀ ਹੁਣੀ ਫੋਨ ਤੇ ਦੱਸਣਗੇ ਨਾ, ਜਿਹੜਾ ਦੁਕਾਨ ਤੇ ਆਊਗਾ ਵੀਡੀਓ ਵੇਖ ਕੇ 5-10,000 ਘੱਟ ਹੀ ਕਰੋਗੇ, ਠੀਕ ਆ?
ਮੈਂ ਨਾ ਬਿਲਕੁਲ ਵੀਰ ਜੀ, ਜੋ ਰੇਟ ਘਟਾ ਸਕਦੇ ਘਟਾਵਾਂਗੇ।
ਹਾਂ, 80 9500 ਟਰੈਕਟਰ ਬਾਅਦ ਚ ਦਿਖਾਉਣੇ ਭਾਜੀ ਆਪਾਂ, ਪਹਿਲਾਂ ਟਾਇਰ ਵਿਖਾਉਣੇ ਇਹਦੇ।
ਵੇਖ ਲਓ ਜੀ, ਯੰਗਸਟਰ ਮੁੰਡੇ ਇਹੋ ਜਿਹੇ ਟਾਇਰ ਪਵਾਉਂਦੇ ਆ ਤਾਂ ਅਸੀਂ ਪਹਿਲਾਂ ਹੀ ਪਵਾ ਕੇ ਦੇਣ ਡਏ।
50,000 ਦੇ ਟਾਇਰ ਹੀ ਹੋਣੇ ਤੇ ਡੈਕ ਵੇਖ ਲਓ, 50-60,000 ਦਾ ਡੈਕ ਹੀ ਲੱਗਾ ਉੱਪਰ, ਲੱਖ ਦੀ ਦਾ
ਉਹ ਉੱਪਰ ਵੇਖੋ, ਇਹ ਫ੍ਰੀ ਆ ਜੀ, ਇਹਦਾ ਪੈਸਾ ਕੋਈ ਨਹੀਂ, ਸਿਰਫ ਟਰੈਕਟਰ ਦਾ ਮੁੱਲ ਲੈਣਾ ਤੁਹਾਡੇ ਕੋਲੋਂ, ਇਹ ਬਿਲਕੁਲ ਫ੍ਰੀ ਤੁਹਾਨੂੰ।
ਇਹਦਾ ਅਸੈਸਰੀ ਮੋਟੀ ਮੋਟੀ ਆ। ਤੇ ਭਾਜੀ ਇਹ ਮਾਡਲ ਕਿਹੜਾ?
ਇਹ ਵੀਰ ਜੀ 2019 ਮਾਡਲ ਆ ਜੀ, 2019 ਮਾਡਲ ਆ।
2019 ਮਾਡਲ ਆ, ਠੀਕ ਹੋ ਗਿਆ। ਤੇ ਬੰਪਰ ਵੀ ਜਿਹੜਾ ਅੱਜ ਦੇ ਜ਼ਮਾਨੇ 'ਚ ਚੱਲਦਾ ਉਹ ਬੰਪਰ ਲੱਗਾ ਹੋਇਆ, ਹਨਾ ਜੀ।
ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਛੋਟਾ ਬੱਚਾ ਆ ਗਿਆ ਸਧਾਰਨ ਕਿਸਾਨ ਲਈ 744, ਤੇ ਇਹਦਾ ਰੇਟ ਵੀ ਦੱਸ ਦਿਓ ਭਾਜੀ।
ਬਿਲਕੁਲ ਵੀਰ ਜੀ, 2011 ਮਾਡਲ ਆ। ਰੇਟ ਕਿਸੇ ਵੀ ਵੀਰ ਨੇ ਪੁੱਛਣਾ ਸਾਨੂੰ ਫੋਨ ਕਰ ਲੇ, 88721 00044 ਇਹ ਆਪਣਾ ਨੰਬਰ ਆ।
ਹੂੰ ਹੂੰ
ਇਸ ਨੰਬਰ ਤੇ ਫੋਨ ਕਰ ਲਓ, ਤੁਹਾਨੂੰ ਹਰ ਟਰੈਕਟਰ ਦਾ ਰੇਟ ਆ ਜਿਹੜਾ ਬਿਲਕੁਲ ਘੱਟ ਤੋਂ ਘੱਟ ਕਰਕੇ ਅਸੀਂ ਤੁਹਾਨੂੰ ਟਰੈਕਟਰ ਦੇ ਦਾਂਗੇ ਵੀਰ ਜੀ।
ਤੇ ਹੁਣ ਮੇਰੇ ਕਈ ਵੀਰਾਂ ਨੇ ਥੱਲੇ ਸਾਨੂੰ ਕਮੈਂਟ ਕਰਨੇ ਆ ਵੀ ਵੀਡੀਓ ਕਾਹਦੇ ਲਈ ਬਣਾਈ ਜੇ ਰੇਟ ਹੀ ਨਹੀਂ ਦੱਸਣੇ। ਭਰਾ ਮੇਰੇ ਉਹ ਕਾਰਨ ਇਹ ਆ ਕਿਉਂਕਿ ਤੁਸੀਂ ਵੀਡੀਓ ਪਰਸੋਂ ਵੇਹਣੇ ਪਏ, ਚੌਥੇ ਵੇਹਣੇ ਪਏ, ਉਦੋਂ ਨੂੰ ਟਰੈਕਟਰ ਵੀ ਗਿਆ ਹੁੰਦਾ। ਜੇ ਤਾਂ ਟਰੈਕਟਰ ਹੋਰ ਆ ਗਿਆ ਤੇ ਬਾਈ ਨੇ ਹੋਰ ਰੇਟ ਦੱਸਣਾ, ਤੁਸੀਂ ਸਾਨੂੰ ਕੱਢਣੀ ਗਾਲ।
ਹਾਂ ਗੱਲ ਆ, ਬਿਲਕੁਲ ਬਿਲਕੁਲ।
ਇਸ ਤੋਂ ਬੈਟਰ ਆਹੀ ਰੇਟ ਨਾ ਦੱਸੀਏ। ਟਰੈਕਟਰ ਬਹੁਤ ਹੀ ਘੱਟ ਰੇਟ ਤੇ ਹੋਣਗੇ, ਤੁਸੀਂ ਪਾਸੋਂ ਪਤਾ ਕਰਕੇ ਆ ਜਾਓ ਰੇਟ।
ਜੇ ਉਦੋਂ ਵੱਧ ਹੋਇਆ ਤੇ ਟਰੈਕਟਰ ਨਾ ਛੱਡ ਦਿਆ ਜੋ ਇੱਥੇ, ਤੇ ਤੁਹਾਨੂੰ ਆਉਣ ਜਾਣ ਦਾ ਖਰਚਾ ਦਿੱਤਾ ਜਾਊ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਸਿੱਧੀ ਹੋ ਗਈ ਗੱਲ। ਤੇ ਉਸ ਤੋਂ ਬਾਅਦ ਟਰੈਕਟਰ ਹੋਰ ਖੜੇ, ਤੁਹਾਨੂੰ ਉਹ ਵਿਖਾਉਣੇ ਆ ਜੀ।
ਹਾਂਜੀ ਵੀਰ ਜੀ, ਤੁਹਾਡੇ ਵਾਸਤੇ ਲੈ ਕੇ ਗਿਆ 475 ਮਹਿੰਦਰਾ। ਇਹ ਜਿਹੜੇ ਛੋਟੇ ਕਿਸਾਨ ਆ ਆਪਣੇ, ਛੋਟੇ ਬਿਲਕੁਲ ਨਹੀਂ, ਇਹ 10, 15, 20 ਕਿੱਲਿਆਂ ਦੀ ਵਾਹੀ ਕਰੂਗਾ।
ਰਾਂ ਕਰਦਾ ਜੀ।
ਇਹ ਟਰੈਕਟਰ ਕਰਦੇ ਆਏ ਆ। ਅੱਜ ਤਾਂ ਲੋਕੀ ਆਪਾਂ ਟ੍ਰੈਂਡ 'ਚ ਪੈ ਗਏ ਆ ਥੋੜਾ ਜਿਹਾ, ਬੜੇ ਬੜੇ ਵੱਡੇ ਵੱਡੇ ਟਾਇਰਾਂ ਵਾਲੇ ਟਰੈਕਟਰ ਲੈਣ ਲੱਗ ਪਏ ਆ, ਪਰ ਇਹ ਕੰਮ ਉਹਨਾਂ ਨਾਲੋਂ ਵੱਧ ਕਰਦਾ।
ਹਾਂ, ਵੱਡੇ ਟਰੈਕਟਰਾਂ 'ਚ। ਇਹ 475 ਜੀ, ਮਾਡਲ ਕਿੰਨਾ ਜੀ?
475, 2002 ਮਾਡਲ ਆ ਵੀਰ ਜੀ ਇਹ।
2002 ਮਾਡਲ ਆ।
ਹਾਂਜੀ,
ਮਗਰਲੇ ਟਾਇਰ ਅੱਧੇ ਆ, ਮੂਹਰਲੇ 30 ਪੈਸੇ ਆ।
ਇੰਜਣ ਦੀ ਵੀਰ ਜੀ ਫੁੱਲ ਗਰੰਟੀ ਹੋਊਗੀ, ਕੋਈ ਵੀ ਸਾਡੇ ਕੋਲ ਟਰੈਕਟਰ ਲਓਗੇ ਤੁਸੀਂ, ਬਿਲਕੁਲ Full guarantee.
ਠੀਕ ਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਮੈਸੀ ਇੱਕ ਹੋਰ, ਇਹਦਾ ਵੀ ਦੱਸ ਦਈਏ ਭਾਜੀ।
ਵੀਰ ਜੀ 2021 ਮਾਡਲ, ਬਹੁਤ ਮਾਰਕੀਟ ਦੇ ਵਿੱਚ ਚੱਲਦਾ ਟਰੈਕਟਰ ਇਹ, ਵਾਹੀ ਦੇ ਵਿੱਚ ਬਿਲਕੁਲ ਇੱਕ ਨੰਬਰ ਸਵਰਾਜ, ਇਹ ਬਿਲਕੁਲ ਉਹਨਾਂ ਦੇ ਮੁਕਾਬਲੇ ਦਾ ਟਰੈਕਟਰ ਆ ਜੀ।
ਜੀ ਜੀ ਜੀ, ਠੀਕ ਆ।
2021 ਮਾਡਲ ਆ। 2017 ਮਾਡਲ ਵੀਰ ਜੀ, ਬਹੁਤ ਨਵੀਂ ਕੰਡੀ। ਸਵਰਾਜ ਦੀ ਜਿਹੜੀ ਮਾਰਕੀਟ ਆ, ਇਹ ਕਦੀ ਖਤਮ ਨਹੀਂ ਹੋਣੀ। ਇਹ ਜਿੰਨਾ ਚਿਰ ਮਰਜ਼ੀ, ਜਿੰਨਾ ਚਿਰ ਦੁਨੀਆ ਰਹੂਗੀ, ਇਹ ਸਵਰਾਜ ਦੀ ਮਾਰਕੀਟ ਇਸੇ ਤਰ੍ਹਾਂ ਰਹਿਣੀ ਆ।
ਅੱਜ ਦੇ ਸਮੇਂ ਵਿੱਚ ਨਾ ਦੋ ਚੀਜ਼ਾਂ ਚੱਲਦੀਆਂ, ਤਿੰਨ ਕਹਿ ਦਿੰਨੇ ਆਪਾਂ, ਦੋ ਨਹੀਂ ਕਹਿੰਦੇ। ਜਿਹਦੇ ਕੋਲੇ ਘਰੇ ਬੋਲਟ ਮੋਟਰਸਾਈਕਲ ਤੇ ਸਕਾਰਪੀਓ ਗੱਡੀ ਤੇ 855 ਟਰੈਕਟਰ ਆ ਨਾ, ਅਗਲਾ ਕਹਿੰਦਾ ਮੇਰੇ ਵਰਗਾ ਸਰਦਾਰ ਬੰਦਾ ਹੈ ਨਹੀਂ ਕੋਈ।
ਬਿਲਕੁਲ ਬਿਲਕੁਲ
ਸਹੀ ਗੱਲ ਹੋ ਗਈ ਨਾ ਜੀ?
ਬਿਲਕੁਲ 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 ਵੀਰ ਜੀ,
ਟਰੈਕਟਰ ਬਾਈ ਉਹਨਾਂ ਕੋਲੇ ਦੋ ਖੜੇ 855, ਜਿਹੜਾ ਮਰਜ਼ੀ ਤੁਸੀਂ ਲਿਜਾ ਸਕਦੇ। ਮੈਸੀ ਵੀ ਦੋ ਖੜੇ ਆ।
ਬਿਲਕੁਲ
ਤੇ ਇਸ ਤੋਂ ਬਾਅਦ ਟਰੈਕਟਰ ਉਹ ਖੜਾ ਭਾਜੀ,
ਪਤਾ ਹੀ ਆ ਤੁਹਾਨੂੰ ਫਿਰ।
ਜਿਹਦੀ ਦੁਨੀਆ ਦੀਵਾਨੀ ਆ ਤੇ ਜਿਹਦੇ ਗਾਣਿਆਂ ਦੀ ਲੋਕੀ ਦੀਵਾਨੇ ਆ ਨਾ, ਉਹ ਟਰੈਕਟਰ ਉੱਤੇ ਲਾਇਆ ਖੜਾ ਬਾਈ ਦਾ, ਉਹ ਵਿਖਾਉਣੇ ਤੁਹਾਨੂੰ।
ਬਿਲਕੁਲ ਵਿਖਾਉਨੇ ਆ ਵੀਰ ਉਹਨਾਂ ਨੂੰ ਸਿੱਧਾ ਉੱਥੇ ਜਾ ਕੇ ਗੱਲ ਕਰਦੇ ਆ।
ਚੱਲ ਭਾਜੀ ਉੱਤੇ ਚੱਲੀ ਜਾਣਾ।
ਆਓ ਜੀ।
ਲਓ ਜੀ, ਟਰੈਕਟਰ ਦੇ ਗੁਣ ਤੁਹਾਨੂੰ ਬਾਅਦ 'ਚ ਦੱਸਦੇ ਆ, ਪਹਿਲਾਂ ਉੱਤੇ ਲੱਗੀ ਅਸੈਸਰੀ ਦਿਖਾਉਣੇ ਤੁਹਾਨੂੰ। ਪਹਿਲਾਂ ਤਾਂ ਬੰਪਰ ਚੈੱਕ ਕਰੋ, ਉੱਤੇ ਲਿਖਿਆ ਮਾਝੇ ਵਾਲੇ ਭਾਊ, ਤੇ ਉਸ ਤੋਂ ਬਾਅਦ ਲਾਈਟਾਂ ਚੈੱਕ ਕਰੋ, ਤੇ ਉਸ ਤੋਂ ਬਾਅਦ ਆਪਣੇ ਹੁੱਡ ਤੇ ਜਾ ਕੇ ਤੇ ਬਗਰੇ ਪਿੱਛੇ ਡੈਕ ਚੈੱਕ ਕਰੋ।
ਬਿਲਕੁਲ ਟਾਇਰਾਂ ਨੂੰ ਭੁੱਲ ਗਏ ਤੁਸੀਂ,
ਹਾਂ, ਟਾਇਰ ਲੈ ਨਿਗਾ ਪਿਛਲੇ ਵੀ ਵੇਖ ਲਓ ਰੈਡੀਅਲ ਦੇ ਆ, ਪਿਛਲੇ ਵੀ ਰੈਡੀਅਲ ਦੇ ਟਾਇਰ ਆ।
ਟਾਇਰ ਚੈੱਕ ਕਰੋ ਇੱਕ ਵਾਰੀ ਟਰੈਕਟਰ ਦੇ।
ਇਹ ਦੱਸਣ ਦੀ ਲੋੜ ਨਹੀਂ, ਤੁਸੀਂ ਵੀਡੀਓ 'ਚ ਵੇਖ ਹੀ ਲਿਆ ਹੋਣਾ। ਮਾਡਲ ਤੇ ਭਾਜੀ ਦੱਸ ਦਿਓ ਹੁਣ ਇਹਦਾ।
ਵੀਰ ਜੀ 2001 ਮਾਡਲ ਆ, ਸਾਡਾ ਭਰਾ ਸਿੱਧੂ ਮੂਸੇਵਾਲਾ, ਉਹ ਤੇ ਦੁਨੀਆ ਤੋਂ ਚਲ ਗਿਆ, ਪਰ 59 ਹਜ਼ਾਰਾਂ ਦਾ ਨਾਂ ਬਣਾ ਗਿਆ।
ਹਾਂ
ਚਲੋ ਨਾਂ ਤੇ ਇਹਦਾ ਪਹਿਲਾਂ ਵੀ ਸੀਗਾ, ਪਰ ਜਦੋਂ ਦਾ ਇਹ ਸਿੱਧੂ ਨੇ ਲਿਆ ਸੀ ਨਾ, ਇਹ ਅਸਮਾਨ ਤੇ ਚਲ ਗਿਆ ਟਰੈਕਟਰ।
ਹਾਂ,
ਮੈਂ ਨਾ ਗੱਲਾਂ ਗਾਂਹ ਹੋ ਗਿਆ।
ਉਦੋਂ ਉਹ 5X ਹੋ ਗਿਆ ਨਾ ਇਹਦਾ, ਡਬਲ ਤੋਂ ਡਬਲ ਹੋ ਗਿਆ ਨਾ ਇਹਦਾ।
ਬਿਲਕੁਲ ਜੀ, ਬਿਲਕੁਲ
ਬਾਕੀ ਟਰੈਕਟਰ ਪ੍ਰੈਸ਼ਰ ਆ ਭਾਜੀ, 911 ਪ੍ਰੈਸ਼ਰ ਹੋਇਆ ਵਾ।
ਬਿਲਕੁਲ ਪ੍ਰੈਸ਼ਰ
ਮੇਨ ਗੱਲ ਇਹ ਵੀ ਦੱਸਦੀ ਹੈ, ਅਸੈਸਰੀ ਨਾਲ ਫੁੱਲ ਲੋਡਡ ਆ, ਕੋਈ ਕਮੀ ਨਹੀਂ ਹੈਗੀ ਕਿ ਸਾਰੇ ਲੋਡਡ ਆ। ਟਾਇਰ ਲੱਗੇ, ਬੰਪਰ ਲੱਗਾ, ਆਪਣਾ ਪ੍ਰੈਸ਼ਰ ਹੋਇਆ ਵਾ, ਰੈਡੀਅਲ ਦੇ ਬੈਕ ਟਾਇਰ ਲੱਗੇ ਹੋਏ ਆ, ਹੁੱਡ ਲੱਗੀ ਆ, 60 ਤੋਂ 70 ਹਜ਼ਾਰ ਵਾਲਾ ਇਹਦੇ ਸੈੱਟ ਲੱਗਾ ਹੋਇਆ। ਤੇ ਆਉਣਾ ਕਿੱਥੇ ਆ ਜੀ ਤੁਸੀਂ?
ਕਰਨ ਟਰੈਕਟਰ।
ਕਰਨ ਟਰੈਕਟਰ, ਤਰਨਤਾਰਨ ਸਾਹਿਬ।
ਬਿਲਕੁਲ ਨੰਬਰ ਮੈਂ ਵੀਰ ਜੀ ਇੱਕ ਵਾਰੀ ਫੇਰ ਬੋਲ ਦਿੰਦਾ ਵਾਂ, 88721 00044।
ਹਾਂ
ਇਸ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰਕੇ ਕਿਸੇ ਵੀ ਟਰੈਕਟਰ ਦਾ ਰੇਟ, ਇਸ ਤੋਂ ਇਲਾਵਾ ਵੀ ਆਪਣੇ ਕੋਲ 4-5 ਟਰੈਕਟਰ ਜਿਹੜੇ ਖਰੀਦੇ ਹੋਰ ਵੀ ਆ, ਇੱਕ ਅੱਧੇ ਦਿਨ ਦੇ ਵਿੱਚ ਆ ਜਾਣਗੇ। ਤੁਸੀਂ ਸਾਨੂੰ ਕਾਲ, ਕੋਈ ਵੀ ਟਰੈਕਟਰ ਲੈਣਾ ਸਾਨੂੰ ਕਾਲ ਕਰ ਸਕਦੇ ਜੀ।
ਤੇ ਬਾਕੀ ਜੇ ਕਿਸੇ ਨੇ ਸੇਲ ਵੀ ਕਰਨਾ ਜਾਂ ਪਰਚੇਜ ਤਾਂ ਕਰਨਾ ਹੀ ਕਰਨਾ, ਸੇਲ ਵੀ ਕਰਨਾ ਤੇ ਇਸੇ ਨੰਬਰ ਤੇ ਕਾਲ ਕਰ ਸਕਦੇ ਆ।
ਬਿਲਕੁਲ ਇਸੇ ਨੰਬਰ ਤੇ ਕਾਲ ਕਰਨੀ ਆ ਜੀ।
ਜੇ WhatsApp ਵੀ ਇਸੇ ਨੰਬਰ ਤੇ ਚੱਲਦਾ, ਤੁਸੀਂ ਮੈਸੇਜ ਵੀ ਕਰ ਸਕਦੇ ਭਾਈ ਤੁਹਾਨੂੰ ਫੋਟੋਆਂ
ਲੋਨ ਵੀ ਕਰਵਾ ਕੇ ਦੇਵਾਂਗੇ ਜੀ, ਕੋਈ ਵੀ ਟਰੈਕਟਰ ਲੈਣਾ ਅਸੀਂ ਲੋਨ ਵੀ ਕਰਵਾ ਕੇ ਦੇਵਾਂਗੇ।
ਇਹ ਤੇ ਹੋ ਜੂ।
ਬਿਲਕੁਲ ਜੀ, ਕਰਕੇ ਦੇਵਾਂਗੇ।
ਲਓ ਭਾਜੀ, 2001 ਮਾਡਲ 911, ਜਿਹਨੂੰ ਚਾਅ ਹੁੰਦਾ ਨਾ ਪਰ ਲਿਆ ਨਹੀਂ ਜਾਣਾ, ਰੇਟ ਹਾਈ ਹੋਊਗਾ ਜਾਂ ਘੱਟ ਜਾਂ ਬਾਅਦ ਦੀ ਗੱਲ ਵੀ ਰੇਟ ਨਾ ਜ਼ਿਆਦਾ ਹੋਵੇ। ਮੇਰਾ ਕਹਿੰਦੀ ਬਜਟ ਹੁੰਦੀ ਲੱਖ ਦੇ ਅੰਦਰ ਬਾਹਰ, ਲੱਖ ਦੇ ਜੋ ਭਾਈ ਉਹਨਾਂ ਨੂੰ ਟਰੈਕਟਰ ਲੈ ਜਾਓ, ਸਿੱਧੀ ਗੱਲ ਬਾਈ।
ਬਿਲਕੁਲ ਕਰ ਦਾਂਗੇ ਵੀਰ ਜੀ, ਕੋਈ ਚੱਕਰ।
ਲੱਖ ਦੇ ਕੇ 5911 ਟਰੈਕਟਰ ਟਾਇਰਾਂ ਦੇ ਮੁੱਲ 'ਚ ਹੀ ਲੈ ਜਾਓ, 50-60 ਹਜ਼ਾਰ ਦਾ ਟਾਇਰ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਹੋਰ ਜਾਣਕਾਰੀ ਲੈਣੀ ਥੱਲੇ ਨੰਬਰ ਚੱਲਦਾ, ਤੁਸੀਂ ਕਾਲ ਕਰ ਸਕਦੇ ਆ। ਤੇ ਇਹ ਸੀ ਆਪਣੀ ਟਰੈਕਟਰਾਂ ਦੀ ਅੱਜ ਨਿੱਕੀ ਜਿਹੀ ਵੀਡੀਓ। ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ ਤੁਹਾਡਾ। ਤੇ ਮਿਲਦੇ ਜੀ ਨੈਕਸਟ ਵੀਡੀਓ ਵਿੱਚ।
ਧੰਨਵਾਦ ਤੁਹਾਡਾ, ਧੰਨਵਾਦ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।